ਸ਼ਹਿਰ ਦੇ ਵਿੱਚ ਗੋਲੀਆਂ ਚੱਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਇਸੇ ਦਰਮਿਆਨ ਹੁਣ ਸ਼ਰੇਆਮ ਇੱਕ ਵਾਰ ਫਿਰ ਤੋਂ ਫਾਇਰਿੰਗ ਹੋ ਗਈ ਹੈ। ਇੰਜ ਜਾਪਦਾ ਹੈ ਕਿ ਇਹਨਾਂ ਲੋਕਾਂ ਨੂੰ ਪੁਲਿਸ ਦਾ ਕੋਈ ਡਰ ਜਾਂ ਖੌਫ ਨਹੀਂ ਹੈ। ਤਾਂ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਦੇਰ ਰਾਤ ਈਸਟ ਮੋਹਨ ਨਗਰ ਸੁਲਤਾਨਵਿੰਡ ਰੋਡ ਤੇ ਨਾਲੇ ਦੇ ਉੱਤੇ ਦੱਸਿਆ ਜਾ ਰਿਹਾ ਕਿ ਇੱਕ ਫਰਨੀਚਰ ਵਾਲੇ ਦੀ ਦੁਕਾਨ ਤੇ ਗੋਲੀਆਂ ਚੱਲੀਆਂ ਨੇ। ਦੋ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੇ ਤੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਹੈ। ਦੁਕਾਨਦਾਰ ਦੇ ਮੁਤਾਬਕ ਪੰਜ ਦੇ ਕਰੀਬ ਗੋਲੀਆਂ ਚੱਲੀਆਂ ਨੇ, ਉਹਨਾਂ ਦੇ ਕਰਿੰਦੇ ਨੂੰ ਗੋਲੀਆਂ ਲੱਗਦੀਆਂ ਨੇ ਤੇ ਉਹਨਾਂ ਦੱਸਿਆ ਕਿ ਸਾਡੀ ਦੁਕਾਨ ਤੇ ਕੰਮ ਕਰਨ ਵਾਲੇ ਮੁਲਾਜ਼ਮ, ਜੋ ਕਿ ਦੁਕਾਨ ਦੇ ਅੰਦਰ ਬੈਠਾ ਹੋਇਆ ਸੀ, ਉਸ ਦੇ ਗੋਲੀਆਂ ਲੱਗੀਆਂ ਨੇ। ਦੋ ਦੇ ਕਰੀਬ ਗੋਲੀਆਂ ਉਸ ਨੂੰ ਲੱਗੀਆਂ ਨੇ, ਜਿਸ ਤੋਂ ਬਾਅਦ ਉਸ ਨੂੰ ਤੁਰੰਤ ਹਸਪਤਾਲ ਲਿਆਂਦਾ ਗਿਆ। ਤਾਂ ਦੁਕਾਨਦਾਰ ਦਾ ਇਹ ਕਹਿਣਾ ਹੈ ਕਿ ਸਾਡਾ ਕਿਸੇ ਨਾਲ ਕੋਈ ਵੀ ਰੌਲਾ ਜਾਂ ਰੰਜਿਸ਼ ਨਹੀਂ ਹੈ, ਨਾ ਹੀ ਕੋਈ ਦੁਸ਼ਮਣੀ ਹੈ। ਇਹ ਕੌਣ ਲੋਕ ਨੇ, ਸਾਨੂੰ ਨਹੀਂ ਪਤਾ। ਇਹਨਾਂ ਵੱਲੋਂ ਪੰਜ ਦੇ ਕਰੀਬ ਇੱਥੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਉੱਥੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਸੁਖਬੀਰ ਸਿੰਘ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਚੈੱਕ ਕੀਤੇ ਜਾ ਰਹੇ ਨੇ ਤੇ ਜਲਦ ਦੋਸ਼ੀ ਕਾਬੂ ਹੋਣਗੇ।
ਤੇ ਕਿੱਥੇ ਤੁਹਾਡੀ ਦੁਕਾਨ ਹੈ ਜੀ ਇਹ?
ਰਾਮਨਗਰ, ਈਸਟ ਮੋਹਨ ਨਗਰ।
ਕੀ ਗੱਲਬਾਤ ਹੋਈ ਅੱਜ?
ਫਾਇਰਿੰਗ ਕਰਕੇ ਗਿਆ ਕੋਈ, ਫਾਇਰਿੰਗ ਕਰਕੇ ਗਏ, ਪੰਜ ਗੋਲੀਆਂ ਚੱਲੀਆਂ। ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ। ਮੈਂ ਬਾਹਰ ਗਿਆ ਤੇ ਉਹ ਕੋਈ ਗੈਸਟ ਆਏ ਆ, ਉਹਨਾਂ ਨੂੰ ਅੰਦਰ ਲੈਣ ਗਿਆ ਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ ਮੇਰੇ
ਤੇ ਕਿੰਨੇ ਬੰਦੇ ਆਏ ਜਿਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ?
ਦੋ ਜਾਣੇ ਸੀਗੇ, ਪੁਰਾਣਾ ਮੋਟਰਸਾਈਕਲ ਸੀਗਾ, ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਤੇ ਇੱਥੋਂ ਵੀ ਕਵਰ ਕੀਤਾ ਸੀ ਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਟਲ ਸੀਗਾ।
ਤਾਂ ਕੋਈ ਸੀਸੀਟੀਵੀ ਆਈ ਹੈ ਜੀ ਉਹਨਾਂ ਦੀ?
ਹਾਲੇ ਨਹੀਂ ਪਤਾ।
ਹੈਂ?
ਹਾਲੇ ਨਹੀਂ ਪਤਾ।
ਅੱਛਾ ਜੀ, ਤਾਂ ਕਾਰਵਾਈ ਹੋਣੀ ਚਾਹੀਦੀ ਜੀ ਇਹਨਾਂ ਦੇ ਉੱਪਰ ਜਿਨ੍ਹਾਂ ਦੇ ਵੱਲੋਂ ਇਹ ਕੰਮ ਕੀਤਾ?
ਕਾਰਵਾਈ ਹੋਣੀ ਚਾਹੀਦੀ। ਨਹੀਂ, ਕੋਈ ਪਰਸਨਲ ਮੈਟਰ।
ਇੱਕ ਵਾਰੀ ਮੁਕਾ ਦਿਓ ਯਾਰ ਕੰਮ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿੱਥੇ ਫਾਇਰਿੰਗ ਹੋਈ ਆ ਜੀ ਅੱਜ ਤੇ ਉੱਥੇ ਦੇ ਮੌਕੇ ਤੇ?
ਇੱਥੇ ਈਸਟ ਮੋਹਨ ਨਗਰ ਚ ਹੈ ਜੀ, ਇਹ ਗੰਦਾ ਨਾਲਾ ਇੱਥੇ ਉਹਦੇ ਲਾਗੇ ਹੋਈ ਹੈ, ਗਗਨ ਹੈਗੇ ਆ ਫਰਨੀਚਰ ਵਾਲੇ, ਉੱਥੇ ਹੋਈ ਹੈ ਜੀ। ਆਏ ਹਾਂ, ਹੁਣ ਵੈਰੀਫਾਈ ਕਰ ਰਹੇ ਹਾਂ।
ਪਤਾ ਲੱਗਾ ਕਿੰਨੀਆਂ ਗੋਲੀਆਂ ਚਲਾਈਆਂ ਨੇ ਸਰ?
ਇਹ ਕਹਿ ਰਹੇ ਆ ਜੀ, ਹੁਣ ਚੈੱਕ ਕਰਦੇ ਆ, ਅਸੀਂ ਪਹੁੰਚੇ ਆ ਇੱਥੇ, ਦੇਖਦੇ ਆ ਕੀ ਹੈ।
ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਜੀ ਇੱਥੇ ਸਾਰੇ?
ਹਾਂ, ਸਾਰਾ ਥੋਰਲੀ ਕਰ ਰਹੇ ਆ, ਪਰਸਨਲ ਪੁੱਛ ਰਹੇ ਆ ਜੀ, ਅਜੇ ਪਹੁੰਚੇ ਆ ਇੱਥੇ, ਦੇਖ ਰਹੇ ਆ ਸਾਰਾ ਕੁਝ। ਹਾਂ, ਜ਼ਖਮੀ ਹੋਇਆ ਲੜਕਾ ਇੱਕ, ਅਮਨਦੀਪ ਹਸਪੀਟਲ ਲੈ ਕੇ ਗਏ ਆ।
ਲੱਗੀਆਂ ਨੇ ਜੀ ਉਹਦੇ?
ਅਜੇ ਕਲੀਅਰ ਨਹੀਂ, ਹਸਪੀਟਲ ਗਿਆ ਉਹ, ਵੈਸੇ ਆਊਟ ਆਫ ਡੇਂਜਰ ਹੈ ਤੇ ਕਲੀਅਰ ਗਿਆ ਹੁਣ ਸਾਰਾ ਕਰ
ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਜਾਏਗੀ ਉਹਨਾਂ ਨੌਜਵਾਨਾਂ ਦੇ ਉੱਪਰ?
ਹਾਂ, ਬਿਲਕੁਲ ਕਰਾਂਗੇ ਜੀ, ਆਇਡੈਂਟੀਫਾਈ ਕਰਕੇ ਕੀਤਾ ਜਾਊਗਾ।
ਕੋਈ ਰੰਜਿਸ਼ ਦੇ ਮੁਤਾਬਕ ਆਏ ਸੀ ਜਾਂ ਕਹੀਂ ਲੁੱਟਣ ਦੇ?
ਇਹਨਾਂ ਦਾ ਲੜਕਾ ਇੱਕ ਬਾਹਰ ਹੈ, ਉਹ ਕੁਝ ਲੈਣ ਦੇਣ ਦਾ ਵੀ ਹੋ ਸਕਦਾ, ਇਸ਼ੂ ਹੋ ਸਕਦੇ ਆ, ਤੇ ਇਹ ਸਾਰਾ ਚੈੱਕ ਕਰਕੇ, ਥੋਰਲੀ ਚੈੱਕ ਕਰਕੇ ਫੇਰ ਹੀ ਸਾਹਮਣੇ।
ਠੀਕ।